ਹੈਲੋ ਦੋਸਤੋ, ਅੱਜ ਤੁਹਾਨੂੰ ਦਿਖਾਵਾਂਗੇ TVS Jupiter ਦੇ ਬ੍ਰੇਕ ਦੇ ਵਿੱਚ ਪ੍ਰੋਬਲਮ। ਇਹਦੀ ਬ੍ਰੇਕ ਤਾਰ ਜਿਹੜੀ ਹੈ, ਉਹ ਰਸਤੇ ਦੇ ਵਿੱਚੋਂ ਬਲਾਕ ਹੋ ਚੁੱਕੀ ਦੀ ਹੈ। ਇਸ ਕਰਕੇ ਬ੍ਰੇਕ ਤਾਰ ਨੂੰ ਜਦੋਂ ਅਸੀਂ ਨਪਾਉਂਦੇ ਹਾਂ ਕਲੱਚ ਤੋਂ, ਲੀਵਰ ਤੋਂ, ਤਾਂ ਨਪਾਉਂਦੀ ਹੈ ਲੇਕਿਨ ਤਾਰ ਖਿਚਾਉਂਦੀ ਨਹੀਂ ਹੈ, ਤਾਂ ਉਹਦੇ ਕਰਕੇ ਬ੍ਰੇਕ ਨਹੀਂ ਲੱਗ ਰਹੀ। ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਇਹਦੀ ਬ੍ਰੇਕ ਤਾਰ ਨੂੰ ਚੇਂਜ ਕਰਾਂਗੇ। ਚੇਂਜ ਕਰਨ ਲਈ ਅਸੀਂ ਇਹਦਾ ਵਾਈਜ਼ਰ ਖੋਲ੍ਹਾਂਗੇ। ਚਾਰ ਨਟ ਸਟਾਰ ਛੋਟੇ, ਦੋ ਸਟਾਰ ਨਟ ਵੱਡੇ, ਇਹਨਾਂ ਨੂੰ ਖੋਲ੍ਹਾਂਗੇ, ਸ਼ੀਸ਼ਿਆਂ ਨੂੰ ਖੋਲ੍ਹਾਂਗੇ, ਤਾਂ ਅਸੀਂ ਇਸ ਵਾਈਜ਼ਰ ਨੂੰ ਗੱਡੀ ਨਾਲੋਂ ਪਹਿਲਾਂ ਰਿਮੂਵ ਕਰਾਂਗੇ। ਰਿਮੂਵ ਕਰਨ ਤੋਂ ਬਾਅਦ ਅਸੀਂ ਇਹਦੀ ਤਾਰ ਨੂੰ ਕੱਢਾਂਗੇ। ਤਾਰ ਇਹਦੀ ਇੱਦਾਂ ਨਹੀਂ ਨਿਕਲੇ, ਕਦੀ ਚੈੱਕ ਕਰ ਲਿਆ, ਸਾਨੂੰ ਥੱਲੋਂ ਕੱਟਣੀ ਪੈਣੀ ਹੈ। ਕੱਟ ਕੇ ਤਾਰ ਅਸੀਂ ਇਹਦੇ ਵਿੱਚੋਂ ਕੱਢਾਂਗੇ। ਤੁਸੀਂ ਦੇਖ ਸਕਦੇ ਹੋ ਕਿ ਚਾਰੇ ਨਟ ਅਸੀਂ ਖੋਲ੍ਹ ਲਏ ਇਹਦੇ ਔਰ ਇਹਦੀ ਪਿੰਨਾਂ ਤੋਂ ਪੇਚਕਸ ਨਾਲ ਬੜੀ ਹੀ ਧਿਆਨ ਨਾਲ ਰਿਮੂਵ ਕਰਾਂਗੇ। ਔਰ ਉਸ ਤੋਂ ਬਾਅਦ ਇਹਦੀ ਬ੍ਰੇਕ ਤਾਰ ਨੂੰ ਬਾਹਰ ਕੱਢ ਕੇ ਦੂਸਰੀ ਤਾਰ ਨੂੰ ਵਿੱਚ ਐਡ ਕਰਾਂਗੇ। ਤਾਂ ਤਾਰ ਕਿਸ ਤਰ੍ਹਾਂ ਨਿਕਾਲਣੀ ਹੈ, ਇਹ ਵੀ ਤੁਹਾਨੂੰ ਅੱਜ ਇੱਕ ਸੌਖਾ ਤਰੀਕਾ ਦੱਸ ਦਿੰਦੇ ਹਾਂ ਮਕੈਨਿਕ ਬਾਈਆਂ ਨੂੰ ਕਿ ਤਾਰ ਜੇ ਅਸੀਂ ਇਹਨੂੰ ਪੂਰੀ ਪਹਿਲਾਂ ਹੀ ਕੱਢ ਲਈ, ਤਾਂ ਫਿਰ ਜਿਹੜੀ ਅਸੀਂ ਨਵੀਂ ਤਾਰ ਪਾਉਣੀ ਆ, ਉਹ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਤੰਗੀ ਨਾਲ ਜਾਏਗੀ, ਬਹੁਤ ਸਾਰਾ ਸਾਨੂੰ ਬਾਡੀ ਖੋਲ੍ਹਣੀ ਪਏਗੀ। ਅਤੇ ਇਹਦਾ ਸੌਖਾ ਤਰੀਕਾ ਇਹ ਹੈ ਕਿ ਤਾਰ ਨੂੰ ਕੱਟ ਕੇ ਪਹਿਲਾਂ ਬਾਹਰ ਕੱਢ ਲੈਣਾ ਅਤੇ ਸਲੀਵ ਵਿੱਚ ਰਹਿਣ ਦੇਣੀ ਹੈ। ਇਹ ਦੇਖ ਲਓ ਤੁਸੀਂ, ਤਾਰ ਕੱਟ ਰਹੇ ਹਾਂ ਅਸੀਂ, ਜਿਹੜੀ ਪਿੰਨ ਟਾਈਟ ਹੋਈ ਦੀ ਆ, ਔਰ ਇਹ ਤਾਰ ਬਹੁਤ ਜ਼ਿਆਦਾ ਮੋਟੀ ਹੁੰਦੀ ਹੈ। ਇਸ ਕਰਕੇ ਪਲਾਸ ਦੀ ਥੋੜ੍ਹੀ ਜਿਹੀ ਕਟਿੰਗ ਕਰਕੇ ਉਸ ਤੋਂ ਬਾਅਦ ਇਹਨੂੰ ਮਰੋੜੀ ਦੇ ਕੇ ਅਤੇ ਖੋਲ੍ਹ ਲੈਣਾ। ਅਤੇ ਹੁਣ ਅਸੀਂ ਇਹਨੂੰ ਤਾਰ ਨੂੰ ਬਾਹਰ ਕੱਢ ਲਾਂਗੇ। ਇੱਥੋਂ ਤਾਰ ਬਾਹਰ ਰਿਮੂਵ ਹੋ ਗਈ ਹੈ। ਹੁਣ ਨਵੀਂ ਤਾਰ ਨੂੰ ਅਸੀਂ ਇਹਦੇ ਨਾਲ ਟੇਪ ਨਾਲ ਜੋੜ ਦੇਵਾਂਗੇ। ਕਾਲੀ ਟੇਪ ਨਾਲ ਇੱਥੋਂ ਅਸੀਂ ਜੋੜ ਦੇਵਾਂਗੇ। ਸੌਖਾ ਤਰੀਕਾ, ਇਹਨੂੰ ਟੇਪ ਨਾਲ ਪੱਕੀ ਤਰ੍ਹਾਂ ਜੋੜ ਲਿਆ। ਥੱਲੋਂ ਅਸੀਂ ਹੌਲੀ ਹੌਲੀ ਖਿੱਚਾਂਗੇ, ਇਹ ਉੱਪਰ ਵਾਲੀ ਤਾਰ ਨਵੀਂ ਵਿੱਚ ਉਗੜੀ ਜਗ੍ਹਾ 'ਤੇ ਆਪਣੇ ਆਪ ਸੈੱਟ ਹੁੰਦੀ ਜਾਏਗੀ।
ਤੁਹਾਨੂੰ ਕੁਝ ਵੀ ਖੋਲ੍ਹਣ ਦੀ ਲੋੜ ਨਹੀਂ ਪਏਗੀ। ਕੁਝ ਸੈਕਿੰਡ ਲੱਗਣਗੇ ਤੇ ਤਾਰ ਸਾਡੀ ਦੂਸਰੇ ਪਾਸੇ ਬਾਹਰ ਆ ਜਾਏਗੀ। ਇਹ ਦੇਖ ਲਓ ਤੁਸੀਂ, ਇੱਧਰੋਂ ਤਾਰ ਲਾਈ ਆ, ਉੱਧਰੋਂ ਤਾਰ ਬਾਹਰ ਆ ਗਈ ਹੈ। ਤਾਂ ਹੁਣ ਅਸੀਂ ਕਟਰ ਦੀ ਮਦਦ ਨਾਲ ਟੇਪ ਨੂੰ ਕੱਟ ਦੇਵਾਂਗੇ। ਟੇਪ ਨੂੰ ਕੱਟ ਕੇ ਤਾਂ ਤਾਰ ਨਵੀਂ ਅਸੀਂ ਐਡ ਕਰ ਦੇਵਾਂਗੇ। ਔਰ ਨਵੀਂ ਤਾਰ ਲਾਉਣ ਦਾ ਵੀ ਤੁਹਾਨੂੰ ਇੱਕ ਸੌਖਾ ਜਿਹਾ ਤਰੀਕਾ ਦੱਸਣੇ ਆ। ਇਹਦੇ ਥੱਲੇ ਇੱਕ ਨਟ ਹੁੰਦਾ 10 ਨੰਬਰ, ਔਰ ਪੱਤੀ ਬਣੀ ਦੀ ਹੁੰਦੀ ਹੈ। ਉਹ ਪੱਤੀ ਦੇ ਕੱਟ ਨੂੰ ਵੀ ਬੜੇ ਧਿਆਨ ਨਾਲ ਲਾਉਣਾ। ਸਭ ਤੋਂ ਪਹਿਲਾਂ ਅਸੀਂ ਉੱਪਰ ਨੂੰ ਇਹਨੂੰ ਤਾਰ ਨੂੰ ਲੀਵਰ ਦੇ ਵਿੱਚ ਲਾ ਦੇਣਾ। ਬਰਾਬਰ ਲਾ ਕੇ ਬ੍ਰੇਕ ਲੀਵਰ ਦਾ ਬ੍ਰੇਕ ਸੁੱਚ ਚੈੱਕ ਕਰ ਲੈਣਾ। ਔਰ ਚੈੱਕ ਕਰਨ ਤੋਂ ਬਾਅਦ ਅਸੀਂ ਇਹਨੂੰ ਐਡ ਕਰ ਦੇਣਾ। ਹੁਣ ਇਹ ਪੱਤੀ ਦੇਖੋ, ਪੱਤੀ ਨੂੰ ਇੱਕ ਕੱਟ ਪਿੱਛੇ ਤੇ ਇੱਕ ਕੱਟ ਅੱਗੇ, ਅੱਗੇ ਵਾਲਾ ਕੱਟ ਅੱਗੇ ਲਾ ਕੇ ਪਿੱਛੇ ਵਾਲਾ ਕੱਟ ਪਿੱਛੇ ਕਰਕੇ ਤੇ 10 ਨੰਬਰ ਨਟ ਲੱਗਣਾ ਇੱਥੇ ਸਪਰਿੰਗ ਵਾਲਾ, ਤਾਂ ਕਿ ਲੂਜ਼ ਨਾ ਹੋਏ। ਤਾਂ ਸਪਰਿੰਗ ਵਾਲਾ ਬਾਸਟ ਇੱਥੇ ਲਗਾ ਕੇ ਤਾਂ ਅਸੀਂ ਇਹਨੂੰ ਕੱਸ ਦੇਣਾ। ਤੇ ਜਿੰਨੀ ਵੀ ਫਿਟਿੰਗ ਅਸੀਂ ਕਰਨੀ ਹੈ, ਬੜੀ ਆਰਾਮ ਨਾਲ ਔਰ ਧਿਆਨ ਨਾਲ ਕਰਨੀ ਹੈ। ਕਈ ਵਾਰੀ ਜ਼ਿਆਦਾ ਜ਼ੋਰ ਲਾਉਣ ਨਾਲ ਵੀ ਇਹ ਨਟ ਸਲਿੱਪ ਹੋ ਜਾਂਦਾ, ਤਾਂ ਇਹ ਗੱਲ ਦਾ ਅਸੀਂ ਧਿਆਨ ਰੱਖਣਾ। ਛੋਟਾ ਨਟ ਹੁੰਦਾ ਹੈ, ਅੱਧੀ ਇੰਚ ਦਾ। ਨਟ ਕੱਸ ਤੋਂ ਬਾਅਦ ਅਸੀਂ ਹੁਣ ਇਹਦੇ ਵਿੱਚ ਸਪਰਿੰਗ ਲਾਵਾਂਗੇ। ਬ੍ਰੇਕ ਤਾਰ ਸਾਡੀ ਬਿਲਕੁਲ ਓਕੇ ਚੱਲ ਰਹੀ ਹੈ। ਕੰਪਨੀ ਦੀ ਤਾਰ ਪਾਈ ਹੈ, ਕੰਪਨੀ ਦੇ ਬ੍ਰੇਕ ਸ਼ੂ ਪਾਏ ਹੈ। ਸਪਰਿੰਗ ਲਾਉਣ ਤੋਂ ਬਾਅਦ ਅਸੀਂ ਚੈੱਕ ਕੀਤਾ ਕਿ ਲੈਦਰ ਵੀ ਖਰਾਬ ਹੈ। ਤਾਂ ਅਸੀਂ ਟਾਇਰ ਖੋਲ੍ਹ ਲਿਆ। ਇਹਦੇ ਵਿੱਚ ਕੰਪਨੀ ਦੇ ਲੈਦਰ ਪਾਵਾਂਗੇ TVS ਦੇ। ਸਭ ਤੋਂ ਪਹਿਲੇ ਅਸੀਂ ਇਹਨੂੰ ਹੱਬ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਸਾਫ਼ ਕਰਨ ਤੋਂ ਬਾਅਦ ਰੇਗਮਾਰ ਲਾਵਾਂਗੇ। ਰੇਗਮਾਰ ਲਾਉਣ ਤੋਂ ਬਾਅਦ ਕੇਮ ਨੂੰ ਰੇਗਮਾਰ ਨਾਲ ਸਾਫ਼ ਕਰਾਂਗੇ ਔਰ ਇਹਦੇ ਵਿੱਚ TVS ਦੇ ਓਰੀਜਨਲ ਲੈਦਰ ਐਡ ਕਰਾਂਗੇ। 187-88 ਰੁਪਏ ਦੇ ਲਗਭਗ ਇਹਦੀ MRP ਹੈ। ਤਾਂ ਟਾਇਰ ਤੁਸੀਂ ਦੇਖ ਸਕਦੇ ਹੋ, ਟਾਇਰ ਅਸੀਂ ਵਿੱਚ ਲਗਾ ਲਿਆ। ਲਗਾਉਣ ਤੋਂ ਬਾਅਦ ਹੁਣ ਇਹਦਾ ਨਟ ਲਾ ਕੇ ਤਾਂ ਇਹਨੂੰ ਬ੍ਰੇਕ ਨੂੰ ਚੈੱਕ ਕਰਾਂਗੇ। ਔਰ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣਾ ਚਾਹਾਂਗੇ ਕਿ ਜਦੋਂ ਵੀ ਜੁਪੀਟਰ ਦੀ ਬ੍ਰੇਕ ਨੂੰ ਕੱਸਣਾ, ਥੋੜ੍ਹਾ ਜਿਹਾ ਨਟ ਕੱਸ ਕੇ ਬ੍ਰੇਕ ਵਾਲਾ, ਉਸ ਤੋਂ ਬਾਅਦ ਜਿਹੜਾ ਅਸੀਂ ਵੱਡਾ ਨਟ ਹੁੰਦਾ 24 ਨੰਬਰ, ਉਹਨੂੰ ਟਾਈਟ ਕਰਨਾ। ਕਦੀ ਵੀ ਸਾਡਾ ਰਿਮ ਟਾਈਟ ਨਹੀਂ ਚੱਲੇਗਾ, ਇਹ ਗੱਲ ਨੂੰ ਅਸੀਂ ਧਿਆਨ ਵਿੱਚ ਰੱਖਣਾ। ਦੇਖੋ, ਬ੍ਰੇਕ ਕਿੰਨੀ ਵਧੀਆ ਚੱਲ ਰਹੀ ਹੈ।